ਪੂਰੇ Punjab ਭਰ ਦੇ ਵਿੱਚ ਪੰਚਾਇਤੀ ਚੋਣਾਂ ਦੀ ਤਰੀਕ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਹੁਣ ਪਿੰਡਾਂ ਦੇ ਵਿਚਕਾਰ ਗਰਾਊਂਡ ਰਿਐਲਿਟੀ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਹੈ, ਤਾਂ ਜੋ ਦੇਖਿਆ ਜਾ ਸਕੇ ਕਿ ਕਿਹੜਾ ਪਿੰਡ ਕਿੰਨਾ ਕਾ ਵਿਕਾਸ ਕਰ ਚੁੱਕਾ ਹੈ। ਇਸੇ ਮਾਮਲੇ ਨੂੰ ਲੈ ਕੇ ਜਦੋਂ ਅ, Punjab ਦੇ ਜਲੰਧਰ ਹਲਕਾ ਨਕੋਦਰ ਦੇ ਨਾਲ ਲੱਗਦੇ ਪਿੰਡਾਂ ਦੇ ਵਿਚਕਾਰ ਪਹੁੰਚੇ ਤੇ ਗੱਲ ਕਰੀਏ ਕਿ ਪਿੰਡ ਹੁਸੈਨਪੁਰ ਦੀ, ਤੇ ਜਿੱਥੇ ਜਦੋਂ ਗਰਾਊਂਡ ਰਿਐਲਿਟੀ ਚੈੱਕ ਕੀਤੀ ਗਈ ਤਾਂ ਉੱਥੇ ਜਿਹੜੇ ਪਿੰਡ ਦੇ ਵਾਸੀ ਸੀਗੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆਏ, ਕਿਉਂਕਿ ਉਹਨਾਂ ਦੇ ਪਿੰਡ ਦਾ ਕੋਈ ਵਿਕਾਸ ਨਹੀਂ ਹੋ ਰਿਹਾ। ਖਾਸ ਕਰਕੇ ਦੱਸ ਦਈਏ ਕਿ ਇਹ ਜਿਹੜਾ ਪਿੰਡ ਸੀ ਹੁਸੈਨਪੁਰ, ਦੱਸ ਦਈਏ ਕਿ ਪੰਜਾਬੀ ਸਿੰਗਰ ਅ, ਲੈਂਬਰ ਹੁਸੈਨਪੁਰੀ ਅਤੇ ਮਲਕੀਤ ਜਿਹੜੇ ਨੇ ਇਸ ਪਿੰਡ ਦੇ ਰਹਿਣ ਵਾਲੇ ਨੇ। ਅ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪਿੰਡ ਦੇ ਅ, ਲੋਕਾਂ ਦਾ, ਜਦੋਂ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਪੰਚਾਇਤੀ ਚੋਣਾਂ ਤਾਂ ਜ਼ਰੂਰ ਹੋ ਜਾਣਗੀਆਂ, ਪਰ ਅ, ਜਿਹੜਾ ਪਿੰਡ ਦਾ ਵਿਕਾਸ ਹੈ ਉਹ ਹੋਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅ, ਸਿਰਫ ਚੋਣਾਂ ਹੁੰਦੀਆਂ ਆ ਰਹੀਆਂ ਨੇ, ਲੇਕਿਨ ਪਿੰਡ ਦੀ ਸਾਰ ਕੋਈ ਨਹੀਂ ਲੈ ਰਿਹਾ। ਉੱਥੇ ਹੀ ਦੱਸ ਦਈਏ ਦੂਜੇ ਪਾਸੇ ਜਦੋਂ ਪੰਜਾਬੀ ਸਿੰਗਰ ਲੈਂਬਰ ਅ, ਹੁਸੈਨਪੁਰੀ ਦੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਘਰ ਦੇ ਸਾਹਮਣੇ ਅ, ਪਿੰਡ ਦੇ ਵਿਚਕਾਰ ਇੱਕ ਛੱਪਰ ਹੈਗਾ, ਜਿਸ ਨੂੰ ਲੈ ਕੇ ਸਾਲਾਂ ਤੋਂ ਅ, ਸਮੱਸਿਆ ਜਿਹੜੀ ਹੈ ਚੱਲਦੀ ਆ ਰਹੀ ਹੈ, ਦਿੱਕਤ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਇਸ ਛੱਪੜ ਦੇ ਕਾਰਨ ਅਮ, ਬਹੁਤ ਸਾਰੀ ਬਿਮਾਰੀਆਂ ਨੇ ਉਹ ਪੈਦਾ ਹੋ ਸਕਦੀਆਂ ਨੇ, ਪਰ ਇਸ ਛੱਪੜ ਨੂੰ ਲੈ ਕੇ ਕੋਈ ਵੀ ਵਿਕਾਸ ਕਾਰਜ ਹੈ ਅ, ਕਿਸੇ ਨੇ ਸਾਰ ਨਹੀਂ ਲਈ ਹੈ। ਉਹਨਾਂ ਦੇ ਵੱਲੋਂ ਇਹ ਆਖਿਆ ਗਿਆ ਕਿ ਸਰਪੰਚ, ਪੰਚ ਅਤੇ ਪੰਚਾਇਤਾਂ ਮੈਂਬਰ ਕਮੇਟੀ ਦੇ ਨਾਲ ਕਈ ਵਾਰ ਗੱਲਬਾਤ ਵੀ ਕਰ ਚੁੱਕੇ ਨੇ, ਪਰ ਹਜੇ ਤੱਕ ਕਿਸੇ ਨੇ ਵੀ ਵਿਕਾਸ ਕਾਰਜ ਨਹੀਂ ਕੀਤਾ ਹੈ। ਕੋਈ ਸਾਰ ਹੀ ਨਹੀਂ ਲੈਂਦਾ ਤਾਂ ਫਿਰ ਪਿੰਡ ਦਾ ਵਿਕਾਸ ਕਿੱਥੋਂ ਹੋਵੇਗਾ? ਮੌਕੇ ਦੀਆਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੇਖੋ ਅ, ਜਿਸ ਪਿੰਡ ਦੇ ਅ, ਦੋ ਪੰਜਾਬੀ ਸਿੰਗਰ ਰਹਿਣ ਵਾਲੇ ਨੇ, ਲੰ- ਅ, ਲੈਂਬਰ ਹੁਸੈਨਪੁਰੀ ਅਤੇ ਅ, ਦੱਸ ਦਈਏ ਕਿ ਅ, ਮਲਕੀਤ ਦਾ ਨਾਮ ਦੱਸਿਆ ਜਾ ਰਿਹਾ, ਮਲਕੀਤ ਸਿੰਘ, ਜੋ ਇਸੇ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਦੇ ਪਿੰਡਾਂ ਦੇ ਜੋ ਹਾਲਾਤ ਨੇ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਲੋਕਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਜਾ ਰਿਹਾ ਹੈ ਉਹ ਤੁਸੀਂ ਆਪ ਹੀ ਸੁਣ ਲਓ।
ਬਿਲਕੁਲ। ਅਹ ਕੀ ਨਾਮ ਹੈ ਜੀ ਤੁਹਾਡਾ?
ਰਾਜ ਰਾਣੀ।
ਲੈਂਬਰ ਜੀ ਕੀ ਲੱਗਦੇ ਨੇ?
ਲੈਂਬਰ ਸਾਡਾ ਦੇਰ ਆ ਜੀ।
ਅੱਛਾ ਜੀ।
ਹਾਂਜੀ।
ਭਰਜਾਈ ਹੋ ਤੁਸੀਂ ਉਹਨਾਂ ਦੇ।
ਭਰਜਾਈ ਮੈਂ ਉਹਦੀ।
ਅਹ ਉਹਨਾਂ ਦੇ ਪਿੰਡ ਦੇ ਹਾਲਾਤਾਂ ਬਾਰੇ ਅਸੀਂ ਅੱਜ ਦੇਖਣ ਆਏ ਸੀ ਤੇ ਪਿੰਡ ਦੇ ਹਾਲਾਤ, ਖਾਸ ਕਰ ਉਹਨਾਂ ਦੇ ਘਰ ਦੇ ਬਾਹਰ ਦੇ ਹਾਲਾਤ ਹੀ ਬੜੇ ਖਰਾਬ ਨੇ, ਕੀ ਕਾਰਨ ਹੈ?
ਹਾਂਜੀ, ਪਤਾ ਨਹੀਂ ਹੁਣ ਪਿੰਡ ਮਤਲਬ ਕਿ ਉਹਨਾਂ ਨੂੰ ਹੀ ਪਤਾ ਹੁਣ ਵੀ ਕੀ ਆ ਚੱਕਰ, ਕੀ ਗੱਲਬਾਤ, ਕੀ ਉਹਨਾਂ ਦੇ ਦਿਲਾਂ ਵਿੱਚ ਆ ਵੀ ਇੱਥੋਂ ਮੋਹਰੇ ਕਰਨਾ ਹੀ ਨਹੀਂ ਸਾਡੇ।
ਹੂੰ।
ਹਾਂਜੀ।
ਪਰ ਇੱਕ ਵੱਡੇ ਸਟਾਰ ਨੇ, ਪੰਜਾਬੀ ਗਾਇਕ ਨੇ, ਲੇਕਿਨ ਉਹਨਾਂ ਦੇ ਅਗਰ ਘਰ ਦੇ ਜਿਹੜੇ ਬਾਹਰ ਦੇ ਹਾਲਾਤ ਖਰਾਬ ਹੈ ਤੇ ਫਿਰ ਪਿੰਡ ਦੇ ਕਿਵੇਂ ਦੇ ਨੇ?
ਪਤਾ ਨਹੀਂ, ਪਿੰਡ ਦੇ ਵੀ ਇਦਾਂ ਹੀ ਆ ਬਸ, ਗਲੀਆਂ ਬਸ ਬਣ ਜਾਂਦੀਆਂ ਤੇ ਨਾਲੀਆਂ ਬਣ ਜਾਂਦੀਆਂ, ਕੋਈ ਸੁਣਦਾ ਨਹੀਂ ਇਹਦੇ ਬਾਰੇ।
ਹੂੰ ਹੂੰ।
ਛੱਪੜ ਬਾਰੇ ਤਾਂ ਕੋਈ ਦੇਖਦਾ ਵੀ ਨਹੀਂਗਾ।
ਇਹ ਛੱਪੜ ਦੀ ਕ- ਕਿੰਨੇ ਕੁ ਸਾਲਾਂ ਤੋਂ ਸਮੱਸਿਆ ਹੈ?
ਇਹ ਸਾਡੇ ਆਉਣ ਤੋਂ ਤਾਂ ਪਹਿਲਾਂ ਦਾ ਹੀ ਆ।
ਹਾਂਜੀ, ਛੋਟੇ ਹੁੰਦੇ ਹੀ ਆ।
ਅੱਛਾ।
ਇਹ ਬੀਬੀ ਜੀ ਖੜੇ ਆ, ਇਹਨਾਂ ਨੂੰ ਵੀ, ਇਹ ਵੀ ਇੱਥੇ ਰਹਿ ਕੇ ਗਏ ਆ, ਮਤਲਬ ਕਿ ਹੁਣ ਤੇ ਇਹਨਾਂ ਦੇ ਬਜ਼ੁਰਗ ਹੋ ਗਏ, ਵਿਆਹ ਹੋ ਗਏ, ਪਹਿਲਾਂ ਹੀ ਸੀਗੇ ਛੱਪੜ ਤਾਂ।
ਹੂੰ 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 ਅੱਛਾ, ਤੇ ਅ, ਪਿੰਡ ਦੇ ਸਰਪੰਚ ਨਾਲ ਗੱਲ ਹੋਈ ਜਾਂ ਲੈਂਬਰ ਨਾਲ ਗੱਲ ਹੁੰਦੀ ਇਸ ਬਾਰੇ?
ਉਹ ਫਿਰ ਕਹਿ ਦਿੰਦੇ ਵੱਡੇ ਭਾਜੀ ਤੁਸੀਂ ਕਿਉਂ, ਵੀ ਤੁਸੀਂ ਕਰੋ, ਮੈਂ ਤਾਂ ਫਿਰ ਇੱਥੇ ਨਹੀਂ ਹੁੰਦਾ।
ਹੂੰ ਹੂੰ ਤੇ ਸਰਪੰਚ ਨਾਲ ਉਹ ਗੱਲ ਕਰਦੇ ਆ ਇਹ ਇਸ ਛੱਪੜ ਦੇ ਜਾਂ ਜਿਹੜਾ ਕੂੜਾ ਕਰਕਟ ਇੰਨਾ ਪਿਆ?
ਹਾਂਜੀ। ਹਾਂਜੀ ਕਰਦੇ ਆ। ਹਾਂਜੀ ਕਰਦੇ ਆ, ਕੁਛ ਨੀ ਉਹ ਕਰਦੇ ਹੈਗੇ ਪਿੰਡ ਵਾਲੇ।
ਹੂੰ ਅੱਛਾ।
ਸਰਪੰਚ ਹੀ ਨਹੀਂ, ਪਹਿਲੀ ਗੱਲ ਵੀ ਪੈਰ ਨਹੀਂ ਲਾਉਂਦਾ ਇੱਥੇ।
ਹਾਂ।
ਹਾਂਜੀ।
ਤੇ ਹੁਣ ਵੋਟਾਂ ਆ ਰਹੀਆਂ ਨੇ ਵੀਹ ਤਰੀਕ ਨੂੰ, ਜਿਹੜਾ ਐਲਾਨ ਕੀਤਾ ਗਿਆ ਕਿ ਪੰਚਾਇਤੀ ਚੋਣਾਂ ਹੋਣੀਆਂ, ਤੇ ਹੁਣ VOTING ਕਰੋਗੇ ਕਿ ਪਹਿਲਾਂ ਮਸਲਾ ਹੱਲ ਕਰਾਉਂਗੇ?
ਹਾਂਜੀ। ਵੋਟਾਂ ਲੈ ਜਾਂਦੇ ਆ, ਕਹਿ ਦਿੰਦੇ ਕੋਈ ਨਹੀਂ ਕਰਦੇ ਆ ਕਰਦੇ ਆ, ਵੋਟਾਂ ਲੈ ਜਾਂਦੇ, ਨਹੀਂ ਕਰਦੇ ਹੈਗੇ।
ਨਹੀਂ ਹੁਣ ਇਹ ਹੁਣ ਵੋਟਾਂ ਕਰੋਗੇ ਕਿ ਪਹਿਲਾਂ ਮਸਲਾ ਹੱਲ ਹੋਏ?
ਮਸਲਾ ਹੱਲ ਹੋਵੇ ਤਾਂ ਫੇਰ ਹੀ ਆ। ਹਾਂਜੀ, ਮਸਲਾ ਹੱਲ ਕਰਾਂਗੇ।
ਠੀਕ। ਤੁਹਾਡਾ
ਮੁਸਕਾਨ।
ਲੈਂਬਰ ਹੋਣੀ ਕੀ ਲੱਗਦੇ ਨੇ ਤੁਹਾਡੇ?
ਮੇਰੇ ਚਾਚਾ ਜੀ ਲੱਗਦੇ ਆ।
ਅਹ ਪਿੰਡ ਦੇ ਹਾਲਾਤ ਦੀ ਗੱਲ ਕਰੀਏ ਤੇ ਪਿੰਡ ਦੇ ਕਿਵੇਂ ਦੇ ਹਾਲਾਤ ਨੇ ਮੁਸਕਾਨ?
ਪਿੰਡ ਦੇ ਹਾਲਾਤ ਬਾਕੀ ਤਾਂ ਠੀਕ ਠਾਕ ਆ, ਪਰ ਆਹ ਜਿਹੜਾ ਛੱਪੜ ਵਾਲਾ ਆ, ਇਹ ਬਹੁਤ ਮਾੜਾ ਆ।
ਤੇ ਜੇ ਗੱਲ ਕੀਤੀ ਜਾਵੇ ਲੈਂਬਰ ਜਦੋਂ ਤੁਹਾਡੇ ਚਾਚਾ ਜੀ ਆਉਂਦੇ ਨੇ ਤੇ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਕਿਵੇਂ ਦੀ ਗੱਲਬਾਤ ਰਹਿੰਦੀ ਪਰਿਵਾਰਕ ਮੈਂਬਰਾਂ ਨਾਲ?
ਹਾਂਜੀ, ਉਹਨਾਂ ਨਾਲ ਗੱਲਬਾਤ ਹੁੰਦੀ ਹੈ। ਸਾਰੇ ਪਰਿਵਾਰਕ ਮੈਂਬਰਾਂ ਨਾਲ ਉਹ ਬਹੁਤ ਹੱਸ ਕੇ ਬੋਲਦੇ ਨੇ, ਪਿੰਡ ਵਾਲਿਆਂ ਨੂੰ ਵੀ ਆਪਣਾ ਹੀ ਸਮਝਦੇ ਨੇ, ਪਰ ਉਹ ਪਾਪਾ ਹੁਣਾਂ ਨੂੰ ਜਾਂ ਚਾਚਾ ਜੀ ਹੁਣਾਂ ਨੂੰ ਕਹਿ ਜਾਂਦੇ ਨੇ ਵੀ ਇਹ ਇਹ ਠੀਕ ਕਰਵਾਓ, ਕਿਉਂਕਿ ਉਹਨਾਂ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ।
ਹਾਂ।
ਉਹ ਦੇਖ ਕੇ ਜ਼ਰੂਰ ਕਹਿੰਦੇ ਨੇ ਵੀ ਇਹਨਾਂ ਨੂੰ ਕਰਵਾਓ, ਅਤੇ ਪਰ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ। ਇਹ ਉਹਨਾਂ ਦਾ ਜੱਦੀ ਘਰ ਹੈ?
ਹਾਂਜੀ, ਆਹ ਵਾਲਾ ਜੱਦੀ ਘਰ ਆ।
ਤੇ ਜੇ ਅ, ਜਦੋਂ ਆਉਂਦੇ ਨੇ ਤੇ ਕਿਉਂਕਿ ਇੱਕ ਸਟਾਰ ਨੇ ਤੇ ਪਿੰਡ ਦੇ ਪੰਚ ਸਰਪੰਚ ਮੈਂਬਰੀ ਕਮੇਟੀ ਨੂੰ ਨਹੀਂ ਪਤਾ ਕਿ ਕਿ ਸਾਡੇ ਇੱਕ ਪਿੰਡ ਦਾ ਸਟਾਰ ਹੈ ਤੇ ਉਹਦੇ ਘਰ ਦੇ ਹਾਲਾਤ ਇੱਦਾਂ ਦੇ ਨੇ ਤੇ ਘਰ
ਉਸ ਬਾਰੇ ਵੱਡਿਆਂ ਨੂੰ ਪਤਾ, ਉਸ ਬਾਰੇ ਮੈਨੂੰ ਨਹੀਂ ਪਤਾ।
ਤੇ ਤੁਹਾਡੀ ਗੱਲਬਾਤ ਹੁੰਦੀ ਲੈਂਬਰ ਨਾਲ?
ਹਾਂਜੀ ਹੁੰਦੀ।
ਕੀ ਗੱਲਬਾਤ ਹੁੰਦੀ?
ਸਾਡੇ ਵਿੱਚ ਤਾਂ ਮਤਲਬ ਪਿਓ ਧੀ ਵਾਲੇ ਰਿਸ਼ਤੇ 'ਚ ਹੀ ਗੱਲ ਹੁੰਦੀ ਆ।
ਅੱਛਾ।
ਹਾਂਜੀ।
ਤੇ ਜੇ ਕੋਈ ਸਮੱਸਿਆ ਆਉਂਦੀ ਉਹਨਾਂ ਨੂੰ ਹੀ ਦੱਸਦੇ ਹੋ ਕਿ?
ਹਾਂਜੀ, ਪਾਪਾ ਨੂੰ ਜਾਂ ਚਾਚੂ ਨੂੰ ਬਸ।
ਅੱਛਾ।
ਹਾਂਜੀ।
ਤੇ ਉਹ ਕਦੋਂ ਕਦੋਂ ਕੁ ਆਉਂਦੇ ਨੇ ਤੇ ਕਿੰਨਾ ਕੁ ਅ, ਸਮਾਂ ਠਹਿਰਦੇ ਨੇ ਇੱਥੇ?
ਇੱਕ ਮੰਥ ਬਾਅਦ, ਦੋ ਮੰਥ ਬਾਅਦ ਆਉਂਦੇ ਜਾਂਦੇ ਰਹਿੰਦੇ ਨੇ ਅਤੇ ਪਿੰਡ ਹੋ ਕੇ ਹੀ ਜਾਂਦੇ ਨੇ ਹਮੇਸ਼ਾ।
ਜ਼ਿਆਦਾਤਰ ਸ਼ਹਿਰ ਰਹਿੰਦੇ ਨੇ?
ਨਹੀਂ, ਪਿੰਡ ਜ਼ਿਆਦਾਤਰ ਰਹਿੰਦੇ ਨੇ, ਸ਼ਹਿਰ ਉਹ ਮਤਲਬ ਕੋਈ ਕੰਮ ਹੋਵੇ ਤਾਂ।
ਤੇ ਇਸੀ ਘਰ 'ਚ ਆ ਕੇ ਰਹਿੰਦੇ ਨੇ?
ਹਾਂਜੀ, ਆਹ ਤਿੰਨ ਘਰ ਆ ਇਹਨਾਂ ਵਿੱਚ।
ਅੱਛਾ। ਹਾਂ। ਅੱਛਾ।
ਹਾਂਜੀ।
ਮੇਰਾ ਨਾਮ ਬਲਜੀਤ ਕੌਰ।
ਅ, ਬਲਜੀਤ ਜੀ, ਬਿਲਕੁਲ ਲੈਂਬਰ ਹੁਸੈਨਪੁਰੀ ਦੇ ਪਿੰਡ ਦੇ ਵਿੱਚ ਹੀ ਜਿਹੜਾ ਘਰ ਹੈ ਔਰ ਉਹਨਾਂ ਦੇ ਸਾਹਮਣੇ ਹੀ ਜਿਹੜਾ ਛੱਪੜ ਹੈਗਾ ਹੈ, ਕਾਫੀ ਵੱਡਾ ਇਹ ਛੱਪੜ ਹੈ।
ਹਾਂਜੀ ਹਾਂਜੀ।
ਇਸ ਨੂੰ ਨਿਕਾਸੀ ਨੂੰ ਲੈ ਕੇ ਕੋਈ ਕੰਮਕਾਰ ਕੀਤੇ ਜਾ ਰਹੇ ਹੈ? ਕਿੰਨੇ ਸਾਲਾਂ ਤੋਂ ਇਹ ਛੱਪੜ ਬਣਿਆ ਹੋਇਆ?
ਦੇਖੋ ਜੀ, ਹੈਗਾ ਤੇ ਇਹ ਕਾਫੀ ਲੰਬੇ ਟਾਈਮ ਦਾ ਹੀ ਆ ਤੇ ਨਿਕਾਸੀ ਨੂੰ ਕੰਮ ਨਹੀਂ ਇਹਦੇ ਵਿੱਚ ਹੋਇਆ।
ਹੂੰ। ਹੂੰ।
ਅੱਜ ਤੱਕ ਕਿਸੇ ਨੇ ਵੀ, ਪਿੰਡ ਦੇ ਸਰਪੰਚ ਨੇ ਵੀ ਨਹੀਂ, ਕੋਈ ਨਹੀਂ ਕੀਤਾ ਹੈਗਾ।
ਤੇ ਆ ਹੁਣ ਤਾਂ ਥੋੜ੍ਹਾ ਬਹੁਤਾ ਇਹਨਾਂ ਨੇ ਮਿੱਟੀ ਪਾ ਕੇ ਥੋੜ੍ਹਾ ਅੱਗੇ ਕਰਤਾ। ਅੱਗੇ ਤੇ ਬਿਲਕੁਲ ਜਿਸ ਜਗ੍ਹਾ ਤੇ ਤੁਸੀਂ ਖੜੇ ਹੋ ਇੱਥੋਂ ਤੱਕ ਸੀਗਾ ਛੱਪੜ।
ਹੂੰ। ਹੂੰ ਹੂੰ
ਤੇ ਹੁਣ ਤਾਂ ਥੋੜ੍ਹਾ ਜਿਹਾ ਇੰਨਾ ਕਿ ਇਹਨਾਂ ਨੇ ਆਪਸ ਵਿੱਚ ਥੋੜ੍ਹਾ ਬਹੁਤਾ ਆਪਣੇ ਘਰਾਂ ਥੋੜ੍ਹਾ ਕਰਕੇ ਤੇ ਇਹਨਾਂ ਨੇ ਮਿੱਟੀ ਪਾ ਕੇ ਤੇ ਇਹਨਾਂ ਨੇ ਇਹ ਕਰ ਲਿਆ।
ਤੇ ਗੱਲਬਾਤ ਕੀਤੀ ਜਾਵੇ, ਇੱਕ ਪੰਜਾਬੀ ਸਟਾਰ ਦਾ ਪਿੰਡ ਹੈਗਾ ਹੈ, ਇੱਕ ਵੱਡਾ ਨਾਮ ਹੈ ਪੰਜਾਬੀ ਗਾਇਕੀ 'ਚ, ਪਰ ਉਹਨਾਂ ਦੇ ਘਰ ਦੇ ਬਾਹਰ ਦੇ ਹਾਲਾਤ ਇੱਦਾਂ ਦੇ ਤੇ ਪਿੰਡ ਦੇ ਕਿਵੇਂ ਦੇ?
ਹਾਂਜੀ, ਬਿਲਕੁਲ। ਪਿੰਡ ਦੇ ਪਿੰਡ ਦੇ ਇਹਦੇ ਨਾਲੋਂ ਥੋੜ੍ਹੇ ਬਹੁਤ ਉਨੀ ਕਿਤੇ ਫਰਕ ਹੋਣਾ, ਇਹ ਇੰਨਾ ਕੀ ਆ ਪਿੰਡ ਵੀ ਕੋਈ ਇੰਨਾ ਖਾਸ ਨਹੀਂ ਹੈਗਾ ਵੀ ਉਹਨੂੰ।
ਅੱਛਾ। ਹੂੰ
ਫਿਰ ਹੁਣ ਜਿਹੜੇ ਸਟਾਰ ਆ ਉਹ ਤਾਂ ਦੇਖੋ ਜੀ ਇਸ ਚੋਂ ਨਿਕਲ ਕੇ ਤੇ ਉੱਭਰੇ ਆ, ਤੇ ਪਰ ਜੇ ਪਿੰਡ ਦੇ ਹਾਲਾਤ ਕਰਦੀ ਤੇ ਪਿੱਛੇ ਪੰਚਾਇਤਾਂ ਹੀ ਕਰ ਸਕਦੀਆਂ ਸੀ, ਸਰਪੰਚ ਪੰਚ ਹੀ ਕਰ ਸਕਦੇ ਸੀ, ਦੂਜਾ ਤੇ ਕੋਈ ਇਹਨਾਂ ਨਹੀਂ ਕਰ ਸਕਦਾ।
ਹੂੰ। ਹੂੰ ਹੂੰ ਹੂੰ
ਬਾਕੀ ਚਲੋ ਉਹ ਆਉਂਦੇ ਆ, ਉਹ ਸਭ ਨੂੰ ਮੰਨਦੇ ਆ, ਸਾਰਿਆਂ ਕੋਲ ਜਾਂਦੇ ਮਿਲਦੇ ਆ, ਉਹਨਾਂ ਦਾ ਸੁਭਾਅ ਵੀ ਚੰਗਾ ਆ, ਸਭ ਨਾਲ ਉਹਨਾਂ ਦਾ ਮੇਲ ਜੋਲ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ। ਤੇ ਨਹੀਂ, ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਨੇ ਜਾਂ ਸਰਪੰਚ ਨੇ, ਮੈਂਬਰ ਕਮੇਟੀ ਹੈ, ਉਹਨਾਂ ਵੱਲੋਂ ਇਹਦਾ ਕੋਈ ਨਿਕਾਸੀ ਦਾ ਕੰਮ ਨਹੀਂ?
ਹੂੰ।
ਉਹਨਾਂ ਨੂੰ ਨਹੀਂ ਹੈ ਕਿ ਸਾਡਾ ਇੱਕ ਜਿਹੜਾ ਨੌਜਵਾਨ, ਇੱਕ ਜਿਹੜਾ ਪੰਜਾਬੀ ਸਿੰਗਰ ਹੈ ਵੱਡਾ, ਉਹਦੇ ਪਿੰਡ ਦੇ ਹਾਲਾਤ ਸੁਧਾਰੇ ਜਾਣ?
ਨਹੀਂ ਜੀ, ਇਹ ਨਹੀਂ, ਉਹਨਾਂ ਦੇ ਸ਼ਾਇਦ ਮਨਾਂ 'ਚ ਇਹ ਗੱਲ ਨਹੀਂ ਹੋਊਗੀ, ਕਿਉਂਕਿ ਇਹ ਸਾਡੇ ਪਿੰਡ 'ਚ ਇਕੱਲੇ ਇੱਕ ਇਹ ਸਟਾਰ ਹੈ, ਇੱਕ ਮਲਕੀਤ ਸਿੰਘ ਜੀ ਨੇ, ਉਹ ਵੀ ਤੁਹਾਨੂੰ ਪਤਾ ਉਹ ਵੀ ਬਹੁਤ ਸਟਾਰ ਹੈ, ਪਰ ਨਹੀਂ ਉਹਨਾਂ ਦਾ ਇਹਨਾਂ ਦਾ ਧਿਆਨ ਪੰਚਾਇਤ ਦਾ ਨਹੀਂ ਇੱਧਰ ਹੋਊਗਾ ਵੀ ਇਹ
ਹੂੰ। ਕਾਰਨ ਕੀ ਨੇ ਕਿ ਕਿਉਂ ਨਹੀਂ ਨਿਕਾਸੀ ਕੀਤੀ ਜਾ ਰਹੀ ਹੈ?
ਉਹ ਕੰਮ ਨਹੀਂ ਕਰਕੇ, ਇਹੀ ਕਹਿ ਸਕਦੇ ਕਿ ਉਹ ਕੰਮ ਕਰਕੇ ਰਾਜੀ ਨਹੀਂ, ਪਿੰਡ ਦੇ ਵੱਲ ਧਿਆਨ ਦੇ ਕੇ ਰਾਜੀ ਨਹੀਂ, ਪਿੰਡ ਨੂੰ ਕੋਈ ਵਧੀਆ ਕਰਕੇ ਰਾਜੀ ਨਹੀਂ। ਬਸ ਪੰਚਾਇਤਾਂ ਆਪਣੇ ਲਿਖਤੀ ਰੂਪ ਵਿੱਚ ਇਕੱਠੀਆਂ ਹੋ ਜਾਂਦੀਆਂ ਵੋਟਰਾਂ ਲਈ, ਵੋਟ ਲਈ, ਤੇ ਬਸ ਗੱਲ ਫਿਨਿਸ਼।
ਹੁਣ ਵੀ ਕਿਉਂਕਿ ਵੀਹ ਤਰੀਕ ਨੂੰ ਅਨਾਉਂਸ ਕੀਤਾ ਗਿਆ ਹੈ ਕਿ ਪੰਚਾਇਤੀ ਇਲੈਕਸ਼ਨ ਹੈ, ਹੁਣ ਵੋਟ ਅਗਰ ਲੈਣ ਆਉਂਦੇ ਆ ਤੇ ਪਹਿਲਾਂ ਮੁੱਦਾ ਹੱਲ ਕਰਾਉਂਗੇ ਕਿ ਵੋਟ ਕਰੋਗੇ?
ਹਾਂਜੀ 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 ਹਾਂਜੀ। ਨਹੀਂ, ਮੁੱਦਾ ਦੇਖੋ ਜੇ ਤਾਂ ਸਰਬਸੰਮਤੀ ਹੁੰਦੀ ਆ, ਸਰਬਸੰਮਤੀ ਦੇ ਵਿੱਚ ਸ਼ਾਇਦ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਜਾਵੇ।
ਹੂੰ ਹੂੰ।
ਜੇ ਸਾਡੇ ਪਿੰਡ ਜੀ ਇੱਥੋਂ ਸਰਬਸੰਮਤੀ ਨਾਲ ਕੋਈ ਸਰਪੰਚ ਬਣੇ, ਐਸਸੀ ਬਣੇ ਜਾਂ ਜਨਰਲ ਕੈਟਾਗਰੀ ਚ ਆਉਂਦੇ ਆ, ਤੇ ਫਿਰ ਹੋ ਸਕਦਾ ਹੈ ਕਿ ਇਸ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ। ਅਗਰ ਦੂਜੀ ਤਰ੍ਹਾਂ ਨਾਲ ਇਲੈਕਸ਼ਨ ਹੁੰਦੀ ਹੈ ਤੇ ਫਿਰ ਉਹਦੇ ਵਿੱਚ ਤੇ ਤੁਹਾਨੂੰ ਵੀ ਪਤਾ ਹੀ ਆ ਕਿ ਜੋ ਹਾਲਾਤ ਅੱਜ ਕੱਲ੍ਹ ਦੇ, ਫਿਰ ਤਾਂ ਉਹੀ ਰਹਿਣਗੇ, ਫਿਰ ਤਾਂ ਇਹਦੇ ਵੱਲ ਧਿਆਨ ਨਹੀਂ। ਜੇ ਸਰਬਸੰਮਤੀ ਹੁੰਦੀ ਆ, ਚਲੋ ਕੁਛ ਗੌਰਮੈਂਟ ਪੈਸਾ ਦੇਗੀ, ਕੋਈ ਪਿੰਡ ਦੇ ਐਨ ਆਰ ਆਈ ਇਕੱਠਾ ਕਰਨਗੇ ਤੇ ਇਹਦਾ ਕੁਛ ਨਾ ਕੁਛ ਹੱਲ ਹੋ ਸਕਦਾ।
ਠੀਕ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਰਾਜਵਿੰਦਰ ਸਿੰਘ।
ਲੈਂਬਰ ਦੀ ਗਲੀ 'ਚ ਰਹਿੰਦੇ ਤੁਸੀਂ?
ਹਾਂਜੀ, ਗਲੀ 'ਚ ਰਹਿੰਦੇ, ਹਾਂਜੀ, ਪੜੋਸੀ।
ਪੜੋਸੀ ਹੋ ਉਹਨਾਂ? ਤੇ ਕਿੰਨੇ ਚਿਰ ਤੋਂ ਸਮੱਸਿਆ ਹੈ ਤੁਹਾਡੇ ਸਾਹਮਣੇ ਜਿਹੜਾ ਛੱਪੜ ਹੈ?
ਸਰ, ਕਾਫੀ ਟਾਈਮ ਤੋਂ ਹੀ ਆ ਇਹ ਤਾਂ, ਬਹੁਤ ਲੰਬੇ ਟਾਈਮ ਤੋਂ ਹੀ ਆ ਆਹ ਕਾਫੀ ਟਾਈਮ ਮੇਰੇ ਵਿਆਹ ਨੂੰ ਵੀ ਹੋ ਗਿਆ ਆ।
ਹੂੰ।
ਇੱਧਰ ਸਰ ਨਾਲੇ ਹੁੰਦੇ ਸੀ, ਗਲੀ ਸਾਡੀ ਵੀ ਨਹੀਂ ਸੀ ਬਣਦੀ। ਹੁਣ ਸਰਪੰਚ ਬਣਿਆ, ਚਲੋ ਉਹਨੇ ਗਲੀ ਬਣਵਾਤੀ, ਪੈਪ ਪਾਤੇ, ਨਾਲੀ ਬੰਦ ਹੋ ਗਈ ਸਾਡੀ।
ਹੂੰ ਹੂੰ। ਹੂੰ।
ਪਰ ਆਹ ਜਿਹੜਾ ਕੰਮ ਆ ਨਾ, ਇਹ ਬਹੁਤ ਸਾਡਾ ਖਰਾਬ ਕਰਦਾ।
ਹੂੰ।
ਛੱਪੜ ਜਦੋਂ ਬਾਰਿਸ਼ ਇੰਨੀ ਹੁੰਦੀ ਆ, ਮੀਂਹ ਪੈ ਜਾਂਦੇ, ਉੱਧਰ ਕੰਧਾਂ ਹੋ ਗਈਆਂ, ਸਾਡੇ ਵੱਲ ਸਾਰਾ ਛੱਪੜ ਭਰ ਜਾਂਦਾ, ਇੱਧਰ ਸਾਡੇ ਪਾਣੀ ਆਉਂਦਾ।
ਹੂੰ। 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 ਅੱਛਾ। ਜਦੋਂ ਬਰਸਾਤਾਂ ਹੁੰਦੀਆਂ ਤੇ ਪਾਣੀ ਅੰਦਰ ਆ ਜਾਂਦਾ?
ਹਾਂਜੀ।
ਪਾਣੀ ਬਹੁਤ ਏਦਾਂ ਨਾਲੀਆਂ ਭਰ ਭਰ ਜਾਂਦਾ ਹੁੰਦਾ ਸੀ, ਏਦਾਂ ਬਾਥਰੂਮਾਂ 'ਚ ਭਰ ਜਾਣਾ।
ਹੂੰ।
ਬੜਾ ਔਖਾ ਹੁੰਦਾ ਹੈ।
ਤੇ ਅਹ, ਕੋਈ ਜਾਨਵਰ ਵਗੈਰਾ ਵੀ ਹੈ?
ਬਹੁਤ, ਹੁਣ ਵੀ ਏਦਾਂ ਹੀ ਆ।
ਅੱਛਾ।
ਦੇਖ ਲਓ ਹਾਲਾਤ, ਏਦਾਂ ਹੀ ਸੱਪ ਆਉਂਦੇ ਘਰਾਂ ਨੂੰ।
ਹਾਂ। ਅੱਛਾ, ਮਤਲਬ ਖਤਰਾ ਰਹਿੰਦਾ ਹੈ?
ਬਹੁਤ ਜ਼ਿਆਦਾ ਖਤਰਾ।
ਅੱਛਾ, ਤੇ ਕੀ ਕਹਿਣਾ ਚਾਹੋਗੇ ਅਹ, ਸਰਕਾਰ ਨੂੰ ਇਸ ਨੂੰ ਲੈ ਕੇ?
ਹਾਂਜੀ।
ਹੁਣ ਤਾਂ ਪੰਚਾਇਤੀ ਇਲੈਕਸ਼ਨ ਵੀ ਆ ਰਹੇ ਨੇ, ਡੇਟ ਅਨਾਉਂਸ ਹੋ ਗਈ ਹੈ, ਤੇ ਕੀ ਪਹਿਲਾਂ ਮਸਲਾ ਹੱਲ ਕਰਾਉਣਾ ਕਿ ਵੋਟਾਂ ਕਰਨੀ ਹੈ?
ਹਾਂਜੀ। ਹਾਂਜੀ। ਸਰ, ਮਸਲਾ ਹੱਲ ਹੋ ਜਾਵੇ ਤਾਂ ਵੋਟਾਂ ਦੇਵਾਂਗੇ ਅਸੀਂ।
ਤੇ ਮਸਲਾ ਹੱਲ ਹੁੰਦਾ ਨਜ਼ਰ ਆ ਰਿਹਾ?
ਪਿੱਛੇ ਤਾਂ ਨਹੀਂ ਕੁਛ ਵੀ ਹੋਇਆ, ਅੱਗੇ ਕਰ ਦੂਗੇ ਤਾਂ ਵੋਟਾਂ ਲੈ ਲੂਗੇ।
ਹਾਂ। ਹੂੰ।
ਹਾਂਜੀ।
ਤੇ ਪਿੰਡ ਦੇ ਸਰਪੰਚ ਨਾਲ ਇਸ ਬਾਰੇ ਗੱਲ ਹੋਈ ਹੈ? ਕੀ ਕਹਿੰਦੇ ਸਰਪੰਚ?
ਸਰਪੰਚ ਨਾਲ ਇਹੀ ਗੱਲ ਹੋਈ ਸੀ, ਸਾਡੀ ਗਲੀ ਬਣਾ ਦਿਓ, ਉਹਨਾਂ ਨੇ ਗਲੀ ਬਣਾਤੀ, ਬਾਕੀ ਕੁਛ ਨਹੀਂ ਸੋਚਿਆ।
ਛੱਪੜ ਦਾ?
ਨਹੀਂ।
ਪਰ ਇੱਥੇ ਤਾਂ ਜਿਹੜੀ ਆਪ ਦੀ ਵਿਧਾਇਕਾ ਵੀ ਨੇ ਇੰਦਰਜੀਤ ਕੌਰ ਮਾਨ, ਉਹਨਾਂ ਦਾ ਇੱਥੇ ਦਫ਼ਤਰ ਵੀ ਹੈ ਨਕੋਦਰ, ਨਾਲ ਹੀ ਤੁਹਾਡੇ ਦੋ ਕਿਲੋਮੀਟਰ ਤੇ ਨਕੋਦਰ ਹੈ।
ਹਾਂਜੀ। ਹਾਂਜੀ।
ਗੱਲਬਾਤ ਹੋਈ ਉਹਨਾਂ ਨਾਲ ਇਸ ਛੱਪੜ?
ਉਹਨਾਂ ਨਾਲ ਤਾਂ ਨਹੀਂ ਸਰ, ਅਸੀਂ ਬਾਹਲੀ ਗੱਲਬਾਤ ਕੀਤੀ ਨਹੀਂ ਹੈਗੀ।
ਅੱਛਾ।
ਹਾਂਜੀ।
ਤੇ ਹੁਣ ਇਲੈਕਸ਼ਨ ਜਿਹੜੇ ਨੇ, ਪਹਿਲਾਂ ਹੁਣ ਸ- ਪੰਚਾਇਤੀ ਵੋਟਾਂ ਦੇਖੋਗੇ ਕਿ ਪਹਿਲਾਂ ਜਿਹੜਾ ਪਿੰਡ ਦਾ ਜਿਹੜਾ ਇਹ ਨਿਕਾਸ ਕਰਵਾਓਗੇ ਛੱਪੜ ਦਾ?
ਸਰ, ਵੋਟਾਂ ਤਾਂ ਅਸੀਂ ਬਾਅਦ 'ਚ ਹੀ ਦੇਖਾਂਗੇ, ਪਹਿਲਾਂ ਤਾਂ ਅਸੀਂ ਆਪਣੇ ਸਾਡੇ ਹਾਲਾਤ ਆਹ ਸਹੀ ਹੋ ਜਾਣ ਤੇ ਵੋਟਾਂ ਪਾ ਦਾਂਗੇ।
ਨਹੀਂ ਤੇ ਵੋਟ ਨਹੀਂ ਕਰੋਗੇ?
ਨਹੀਂ ਵੋਟ ਕਰੂੰਗੇ, ਨਹੀਂ ਕਰੂੰਗੇ ਵੋਟ ਅਸੀਂ।
ਬਾਈਕਾਟ ਕਰੋਗੇ? ਬਾਈਕਾਟ ਕਰੋਗੇ ਵੋਟ ਦਾ?
ਉਹ ਤਾਂ ਕੋਈ ਨਹੀਂ, ਸੋਚ ਲਾਂਗੇ ਫਿਰ।
ਹਰਭਜਨ ਸਿੰਘ ਜੀ।
ਹਰਭਜਨ ਜੀ, ਦੱਸੋ ਪਿੰਡ ਦੇ ਹਾਲਾਤ ਕਿਹੋ ਜਿਹੇ ਨੇ, ਜਿਹੜਾ ਛੱਪੜਾਂ ਨੂੰ ਲੈ ਕੇ ਕਾਫੀ ਜਿਹੜਾ ਵਿਵਾਦ ਛਿੜਿਆ ਪਿਆ ਹੈ, ਕੀ ਕਹਿਣਾ ਚਾਹੋ?
ਇੱਥੇ ਸਾਡੇ ਜਿੰਨੀ ਪੰਚਾਇਤ ਬਣਦੀ ਆ ਨਾ, ਇਹ ਛੱਪੜਾਂ ਵਾਲੇ ਦਾ ਜੋ ਪੈਸਾ ਆ ਜਾਂਦਾ ਆ, ਸਾਨੂੰ ਨਹੀਂ ਪਤਾ,
ਜੀ। ਹੂੰ।
ਸਾਨੂੰ ਨਹੀਂ ਪਤਾ ਗਰਾਂਟਾਂ ਆਈਆਂ ਨਹੀਂ ਆਈਆਂ, ਜਿਹੜੀਆਂ ਆਈਆਂ ਉਹ ਨਹੀਂ ਦੱਬੀਆਂ।
ਹੂੰ। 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 ਹੂੰ।
ਤੇ ਪਿੱਛੇ ਜਿਹਾ ਗਰਾਂਟ ਇੱਕ ਪਹਿਲਾਂ ਪੈਂਚ ਪਹਿਲਾਂ ਸਰਪੰਚ ਬਣਿਆ ਸੀ, ਉਹ ਕਹਿੰਦਾ ਇਹ ਛੱਪੜ ਦੀ ਗਰਾਂਟ ਆ ਗਈ ਆ, ਇਹ ਛੱਪੜ ਦੀ ਗਰਾਂਟ ਆ ਰਹੀ ਆ ਤੇ ਆ ਗਈ ਆ, ਕਹਿੰਦਾ ਇੱਧਰ ਲਾਉਣੀ ਆ।
ਹੂੰ। ਫੋਨ ਵੱਜ ਰਿਹਾ ਜੀ। ਹਾਂ। ਹਾਂ।
ਮੈਂ ਕਿਹਾ ਠੀਕ ਵਾ। ਮੁੜ ਕੇ ਚੌਥੇ ਕੁ ਦਿਨ ਉਹ ਕਹਿੰਦਾ ਵੀ ਨਹੀਂ, ਉਹ ਕਹਿੰਦਾ ਗਲਤ ਲੱਗ ਮੇਰੇ ਤੋਂ ਕਿਹਾ ਗਿਆ ਤੇ ਮੈਂ ਜਿਹੜਾ ਪਹਿਲਾਂ ਸਰਪੰਚ ਸੀ, ਇਹ ਇਹ ਤੋਂ ਪਹਿਲਾਂ ਵੀ ਗਲਤ ਮੇਰੇ ਤੋਂ ਕਿਹਾ ਗਿਆ ਤੇ ਉਹ ਗ੍ਰਾਂਟ ਉਹਦੇ ਲਈ ਛੱਪੜ ਦੀ ਆਈ, ਇੱਧਰ ਦੀ ਤੇ ਗ੍ਰਾਂਟ ਸਾਡੀ ਆਈ ਨਹੀਂ।
ਕਿਹਨਾਂ ਨੇ ਕੀ ਗੱਲ? ਹਾਂ। ਹਾਂ। ਹੂੰ। ਪਰ ਜੇ ਗੱਲ ਕੀਤੀ ਜਾਵੇ, ਦੋ ਦੋ ਸਟਾਰ ਇੱਥੇ ਰਹਿੰਦੇ ਨੇ, ਮਲਕੀਤ ਸਿੰਘ, ਲੈਂਬਰ ਹੁਸੈਨਪੁਰੀ, ਪੰਜਾਬੀ ਸਿੰਗਰਾਂ ਦਾ ਪਿੰਡ, ਪਰ ਉਹਦੇ ਪਿੰਡ ਦੇ ਹਾਲਾਤ ਮਾੜੇ। ਇਹ ਇਹਨੂੰ ਲੈ ਕੇ ਜਿਹੜੇ ਆਪ ਦੇ ਵਿਧਾਇਕਾਂ ਨੇ ਉਹਨਾਂ ਨਾਲ ਗੱਲਬਾਤ ਨਹੀਂ ਹੋਈ?
ਉਹਨਾਂ ਨਾਲ ਗੱਲਬਾਤ ਹੁੰ- ਹੁੰਦੀ ਆ, ਅਸੀਂ ਵੀ ਕਿਹਾ ਸੀਗਾ ਉਹਨਾਂ ਨੂੰ, ਇਹ ਗੱਲ ਕਹੀ ਸੀ ਪਿੱਛੇ ਜਿਹਾ ਵੀ ਗੱਲ ਵਾ ਵੀ ਉਹਨਾਂ ਨੂੰ ਕਿਹਾ ਸੀਗਾ ਵੀ ਛੱਪੜ ਜਿਹੜਾ ਉਹ ਪਰਲਾ ਛੱਪੜ ਵਾ, ਉਹ ਚੱਕ ਕੇ ਸਿਵਿਆਂ 'ਚ ਲੈ ਜਾਈਏ।
ਹੂੰ। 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 ਹੂੰ।
ਤੇ ਮੈਂ ਟਰੈਕਟਰ, ਮੇਰਾ ਟਰੈਕਟਰ ਲੱਗੂਗਾ ਨਾਲ, ਤੇ ਮੈਂ ਜਿੰਨਾ ਚਿਰ ਛੱਪੜ ਨਾ ਬਣੂਗਾ ਤੇ ਓਨਾ ਚਿਰ ਮੈਂ ਆਪਣਾ ਟਰੈਕਟਰ ਚਲਾਊਂਗਾ, ਮੈਂ ਤੇਲ ਵੀ ਆਪ ਦਾ ਫੂਕੂੰਗਾ।
ਹੂੰ। ਹੂੰ। ਹੂੰ।
ਇਹ ਗੱਲ ਮੇਰੀ ਬੰਦਿਆਂ ਦੇ ਨਾਲ ਹੋਈ ਸੀ।
ਹੂੰ।
ਉਹ ਕਹਿਣ ਲੱਗੇ ਇਸ ਗੱਲ ਨੂੰ ਛੱਡ ਦੇ, ਇਹ ਨਹੀਂ ਹੋਣਾ ਕੰਮ ਕੋਈ
ਹੂੰ। ਮਤਲਬ ਹੀਲਾ ਵਸੀਲਾ ਕੁਛ ਹੁੰਦਾ ਨਜ਼ਰ ਨਹੀਂ ਆ ਰਿਹਾ?
ਵੀ, ਸਾਨੂੰ ਕੋਈ ਨਹੀਂ ਲੱਗਦਾ ਜੀ।
ਤੇ ਹੁਣ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਡੇਟ ਵੀ ਅਨਾਉਂਸ ਹੋਣ ਵਾਲੀ ਹੈ, ਤੇ ਕੀ ਲੱਗਦਾ ਹੈਗਾ ਕਿ ਹੁਣ ਲੋਕ ਜਿਹੜਾ ਪਿੰਡ ਦੇ ਪਹਿਲਾਂ ਵਿਕਾਸ ਕਰਾਊਗੇ ਕਿ ਪਹਿਲਾਂ ਵੋਟਾਂ ਕਰੂਗੇ?
ਡੇਟ ਜਿਹੜੀ ਪਹਿਲਾਂ ਦੇਖੋ ਜੀ, ਪਹਿਲਾਂ ਬਣਿਆ ਸੀਗਾ ਸਾਡੇ ਇਹ ਮੁੰਡਾ ਲਖਾਣ ਵਾ, ਉਹ ਬਣਿਆ ਸੀ ਪਿਛਲੇ ਸਾਲ, ਐਤਕੀ ਬਣਿਆ ਆ।
ਹੂੰ। ਹੂੰ।
ਤੇ ਉਦੋਂ ਬਾਅਦ ਦੇ ਵਿੱਚ ਹੁਣ ਜਿਹੜਾ ਆ, ਹੁਣ ਵੋਟ ਜਿਹੜੀ ਆ ਉਹ ਵਾਲਮੀਕੀ ਵਿਹੜੇ ਨੂੰ ਚਲ ਗਈ, ਉਹ ਉਹਨਾਂ ਨੂੰ ਅਮ, ਉਹਨਾਂ ਨੂੰ ਦੇ ਦਿੱਤੀ।
ਹੂੰ। ਹੂੰ।
ਇੱਕ ਸ- ਪੰਜ ਸਾਲ ਆਈ ਆ, ਉੱਦਾਂ ਦਸ ਸਾਲ ਹੁੰਦੀ ਆ।
ਹੂੰ। ਹੂੰ।
ਪੰਜ ਸਾਲ ਬਾਅਦ, ਪੰਜ ਸਾਲ ਤੋਂ ਬਾਅਦ ਉਹਨਾਂ ਨੂੰ ਦੇ, ਉਹਨਾਂ ਨੂੰ ਫੇਰ ਦਿੱਤੀ ਆ।
ਮਤਲਬ ਕਿਤੇ ਨਾ ਕਿਤੇ ਜਿਹੜਾ ਨਿਕਾਸ ਹੁੰਦਾ ਨਜ਼ਰ ਨਹੀਂ ਆ ਰਿਹਾ?
ਨਹੀਂ, ਕੋਈ ਨਹੀਂ ਆ ਰਿਹਾ ਜੀ ਇਸ ਵੇਲੇ।
ਠੀਕ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਭਾਜੀ।
ਸਰ, ਅ, ਇੱਥੇ ਲੈਂਬਰ ਹੁਸੈਨਪੁਰੀ, ਮਲਕੀਤ ਸਿੰਘ ਦੋਨੋਂ ਜਿਹੜੇ ਪੰਜਾਬੀ ਸਟਾਰ ਰਹਿੰਦੇ ਨੇ, ਉਹਨਾਂ ਦੇ ਘਰ ਨੇ ਇੱਥੇ, ਲੇਕਿਨ ਪਿੰਡ ਦੇ ਹਾਲਾਤ ਕਿਹੋ ਜਿਹੇ ਨੇ?
ਹਾਂਜੀ। ਹਾਲਾਤ ਭਾਜੀ ਇੰਟਰਲੋਕਿੰਗ ਹੋਈ ਆ, ਹੋਰ ਛੱਪੜਾਂ ਦੇ ਸਾਰੇ ਹਾਲਾਤ ਮਾੜੇ ਆ ਤੇ ਉਹਦੇ ਪਾਣੀ ਜਦੋਂ ਆਉਂਦਾ ਆ, ਸੜਕਾਂ ਲੋਕਾਂ ਦੇ ਘਰਾਂ 'ਚ ਪਾਣੀ ਚੱਲ ਜਾਂਦਾ ਆ ਤੇ ਪਾਈਪਲਾਈਨ ਸੀਵਰੇਜ ਲਾਈਨ ਪਾਈਆਂ ਵੀ ਹੋਈਆਂ, ਪਰ ਫਿਰ ਵੀ ਉਹਨਾਂ ਨਿਕਾਸ ਨਹੀਂ ਹੋ ਰਿਹਾ ਕਿਉਂਕਿ ਛੱਪੜ ਮੂਹਰੇ ਸਾਫ਼ ਨਹੀਂਗੇ, ਛੱਪੜਾਂ 'ਚ ਗੰਦ ਬਹੁਤ ਆ ਤੇ ਮਤਲਬ ਮਾੜੇ ਹਾਲਾਤ ਆ।
ਹੂੰ। ਹੂੰ। ਹੂੰ।
ਬਰਸਾਤਾਂ ਦੇ ਵਿੱਚ ਮੱਛਰ ਆਉਣਾ ਨਾਰਮਲ ਜਿਹੀਆਂ ਗੱਲਾਂ, ਮੱਛਰ, ਚੂਹੇ, ਨਾਰਮਲੀ ਸੱਪ ਤੁਰੇ ਫਿਰਦੇ ਆ, ਬੜੇ ਮਾੜੇ ਹਾਲ ਆ।
ਹੂੰ। ਕਿਤੇ ਨਾ ਕਿਤੇ ਜਾਨ ਦਾ ਖਤਰਾ ਹੈ।
ਛੱਪੜਾਂ ਨੂੰ ਲੈ ਕੇ ਜਾਨ ਦਾ ਖਤਰਾ, ਛੱਪੜਾਂ ਨੂੰ ਲੈ ਕੇ ਖਾਸ ਕਰਕੇ।
ਤੇ ਇਹਦਾ ਕੋਈ ਨਿਕਾਸੀ ਦਾ ਕੰਮ ਨਹੀਂ ਹੋ ਪਾ ਰਿਹਾ ਜਾਂ ਕੰਮ ਕੀਤਾ ਨਹੀਂ ਜਾ ਰਿਹਾ?
ਨਿਕਾਸੀ ਦੇ ਪਲੈਨਿੰਗ ਤਾਂ ਹੋ ਰਹੀ ਹੈ, ਪਰ ਪਿੱਛੋਂ ਪੈਸਾ ਨਹੀਂ ਆ ਰਿਹਾ।
ਹੂੰ।
ਐਨ ਆਰ I ਵੀਰ ਵੀ ਸਾਥ ਦਿੰਦੇ ਆ, ਉਹ ਕਹਿੰਦੇ ਵੀ ਅਸੀਂ ਕੋਈ ਨਹੀਂ ਕਰਦੇ, ਤੁਸੀਂ ਕੁਛ ਤਾਂ ਮਤਲਬ ਪਿੰਡੋਂ ਵੀ ਕੁਛ ਕਰਨਾ ਚਾਹੀਦਾ, ਫੇਰ ਹੀ ਕੋਈ ਸਾਥ ਦੇਵੇਗਾ।
ਹੂੰ।
ਸੋ ਪਲੈਨਿੰਗਸ ਤਾਂ ਹੁੰਦੀਆਂ ਪਈਆਂ ਆ, ਪਰ ਮੋਹਰੇ ਕਿਸੇ ਨੂੰ ਆਉਣਾ ਪੈਣਾ, ਫੇਰ ਹੀ ਗੱਲ ਬਣਨੀ ਹੈ ਭਾਜੀ। ਹਾਂਜੀ।
ਤੇ ਅ, ਇਸ ਬਾਰੇ
ਲੱਤਾਂ ਖਿੱਚਣ ਵਾਲੇ ਵੀ ਬਹੁਤ ਆ ਜਾਂਦੇ ਭਾਜੀ, ਵਿੱਚ ਹੀ ਵਿੱਚ ਹੀ ਕੰਮ ਕਰਨ ਵਾਲੇ ਆਉਂਦੇ, ਸਾਰੇ ਤਰ੍ਹਾਂ ਦੇ ਲੋਕ, ਤੁਹਾਨੂੰ ਪਤਾ ਹੀ ਹੈ।
ਤੇ ਨਹੀਂ, ਪਿੰਡ ਦੇ ਜਿਹੜੇ ਅ, ਪੰਚਾਇਤ ਨੇ ਜਾਂ ਜਿਹੜੇ ਪੰਚ ਨੇ, ਸਰਪੰਚ ਨੇ, ਪੰਚਾ- ਅ, ਪੰਚਾਇਤ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ?
ਉਹਨਾਂ ਨਾਲ ਭਾਜੀ ਗੱਲਬਾਤ ਹੋਈ ਆ, ਉਹਨਾਂ ਦੇ ਬਜਟ ਦੇ ਹਿਸਾਬ ਦੇ ਨਾਲ ਉਹਨਾਂ ਨੇ ਕੰਧਾਂ ਕਰਵਾ ਦਿੱਤੀਆਂ ਸੀ। ਜਦੋਂ ਤੁਸੀਂ ਦੇਖਿਆ ਹੋਣਾ ਗੁਰਦੁਆਰਾ ਸਾਹਿਬ ਦੂਸਰੇ ਜਿਹੜੇ ਛੱਪੜ ਆ, ਉਧਰ ਕੰਧ ਹੋਈ ਹੋਈ ਆ, ਉਹ ਪੰਚਾਇਤ ਇਸੇ ਪੰਚਾਇਤ ਨੇ ਕਰਵਾਈ ਸੀਗੀ, ਕਿਉਂਕਿ ਉਹਨਾਂ ਕੋਲ ਓਨੇ ਪੈਸੇ ਨਹੀਂ ਆ ਰਹੇ ਵੀ ਛੱਪੜ ਬਾਹਰ ਕੱਢ ਸਕਣ, ਤੇ ਸੋ ਉਹਨਾਂ ਕੰਧਾਂ ਕਰਵਾ ਕੇ ਕਵਰ ਕਰਨ ਦੀ ਕੋ- ਕੋਸ਼ਿਸ਼ ਕੀਤੀ ਸੀ ਵੀ ਚਲੋ ਕੁਛ ਤਾਂ ਹੋਵੇ।
ਹੂੰ। ਅਸੀਂ ਲੈਂਬਰ ਦਾ ਘਰ ਦੇਖਿਆ, ਉਹਦੇ ਘਰ ਦੇ ਬਿਲਕੁਲ ਸਾਹਮਣੇ ਬਹੁਤ ਵੱਡਾ ਛੱਪੜ ਹੈ, ਇਹਦੇ ਨਾਲੋਂ ਦੁੱਗਣਾ ਛੱਪੜ ਹੈ।
ਦੁੱਗਣਾ ਛੱਪੜ, ਵੱਡਾ ਛੱਪੜ ਹੈ, ਹਾਂਜੀ।
ਤੇ ਉਹਨੂੰ ਵੀ ਕਹਿੰਦੇ ਨਿਕਾਸੀ ਦਾ ਕੰਮ ਨਹੀਂ ਕਰਵਾਇਆ ਜਾ ਰਿਹਾ। ਹੁਣ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਤੇ ਲੱਗ ਰਿਹਾ ਕਿ ਲੋਕ ਪਹਿਲਾਂ ਵੋਟ ਕਰਨਗੇ ਕਿ ਇਹ ਪਹਿਲਾਂ ਕੰਮ ਕਰਾਉਣਗੇ?
ਹਾਂਜੀ। ਅ, ਭਾਜੀ ਇਹ ਕੰਮ ਤਾਂ ਮੈਨੂੰ ਨਹੀਂ ਉਮੀਦ ਹੋਊਗਾ। ਵੋਟਾਂ ਹੋ ਜਾਣੀਆਂ, ਸਾਰਾ ਕੁਝ ਹੋ ਜਾਣਾ, ਪਰ ਇਹ ਕੰਮ ਨਹੀਂ ਹੋਣਾ ਭਾਜੀ। ਪਲਾਨ ਅਸੀਂ ਦੇ ਸਕ- ਦਿੰਨੇ ਆ, ਬਣਾ ਕੇ ਦਿੰਨੇ ਆ ਵੀ ਸਾਡਾ ਜਿਹੜਾ ਛੱਪੜ ਆ ਉਹ ਉਧਰਲੀ ਸਾਈਡ ਜਿੱਥੇ ਜਾ ਸਕਦਾ ਸੀ ਉੱਥੇ ਕਹਿੰਦੇ ਆ ਚੱਲ ਜਾਵੇ, ਗਰਾਊਂਡ ਇੱਧਰ ਆ ਜਾਵੇ, ਜਿਹੜੇ ਨਿਆਣੇ ਆ ਗਰਾਊਂਡ 'ਚ ਖੇਡਣ ਵਾਲੇ। ਤੇ ਬਾਕੀ ਪਲਾਨ ਦੇਣਾ ਸਾਡਾ ਕੰਮ ਆ, ਪੈਸੇ ਆਉਣੇ ਗਵਰਨਮੈਂਟ ਵੱਲੋਂ ਆਉਣੇ ਚਾਹੀਦੇ ਆ। ਅਸੀਂ ਹੁਣ ਭਾਜੀ ਉਹਦੇ 'ਚ ਕਿੰਨੇ ਕੁ ਪੈਸੇ ਲਾ ਸਕਦੇ ਆ ਆਪ? ਮੈਕਸਿਮਮ ਪੰਜਾਹ ਪਰਸੈਂਟ ਸੱਠ ਪਰਸੈਂਟ ਤਾਂ ਗਵਰਨਮੈਂਟ ਦੇਵੇ, ਤੀਹ ਪਰਸੈਂਟ ਦਾ ਸਾਡਾ ਪਿੰਡ ਵੀ ਲਾ ਲੂਗਾ।
ਤੇ ਜਿਹੜੀ ਵਿਧਾਇਕਾ ਹੈ, ਬਿਲਕੁਲ ਤੁਹਾਡੇ ਪਿੰਡ ਦੇ ਨਾਲ ਹੀ ਨਕੋਦਰ ਹੈ, ਉੱਥੇ ਦੀ ਵਿਧਾਇਕਾ ਨੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਇਸ ਬਾਰੇ ਆ, ਕਿਉਂਕਿ ਉਹਨਾਂ ਦੀ ਸਰਕਾਰ ਹੈ?
ਹਾਂਜੀ ਉਹਨਾਂ ਨਾਲ ਭਾਜੀ ਗੱਲਬਾਤ ਹੋਈ ਸੀਗੀ।
ਹੂੰ
ਉਹ ਉਹ ਜਿੱਦਾਂ ਮੰਨ ਲਓ ਉਦੋਂ ਤਾਂ ਹਲੇ ਨਵੇਂ ਨਵੇਂ ਬਣੇ ਸੀਗੇ, ਉਹਨਾਂ ਨੂੰ ਸਮਝਣ ਨੂੰ ਕਰਨ ਨੂੰ ਵੀ ਕਿਸੇ ਚੀਜ਼ ਨੂੰ ਵੀ ਆਪਾਂ ਐਵੇਂ ਨਹੀਂ ਸਿੱਧਾ ਕਹਿ ਸਕਦੇ ਵੀ ਅੱਜ ਕੋਈ ਐਮ ਐਲ ਏ ਬਣਿਆ ਤੇ ਕੱਲ੍ਹ ਨੂੰ ਸਾਨੂੰ ਕਰੋੜ ਰੁਪਈਆ ਦੇ ਦੇਵੇ।
ਹੂੰ
ਇੱਦਾਂ ਉਹਨਾਂ ਦੇ ਹਲਕੇ ਸਾਰੇ ਬਹੁਤ ਪਿੰਡ ਆਉਂਦੇ ਨੇ, ਉਹ ਇਸ ਚੀਜ਼ ਤੇ ਕੰਮ ਕਰ ਰਹੇ ਆ। ਹੁਣ ਹੌਲੀ ਪਿੱਛੋਂ ਜਿੱਦਾਂ ਪੈਸਾ ਆਵੇਗਾ ਉੱਦਾਂ ਦਾ ਕੰਮ ਚੱਲੇਗਾ ਭਾਜੀ। ਹੁਣ ਬਾਕੀ ਉਮੀਦ ਆ ਵੀ ਸ਼ਾਇਦ ਇਹ ਨਵੀਂ ਪੰਚਾਇਤ ਇਸ ਛੱਪੜ ਦਾ ਹੱਲ ਕੋਈ ਕਰ ਦੇਵੇ। ਬਾਕੀ ਉਸ ਜਾਂ ਨਵੀਂ ਪੰਚਾਇਤ ਨੂੰ ਪਤਾ ਹੋਊ ਤੇ ਜਾਂ ਐਮ ਐਲ ਏ ਸਾਹਿਬ ਜਿਹੜੇ ਸਾਡੇ ਹਲਕੇ ਦੇ ਨੇ, ਉਹਨਾਂ ਨੇ ਇੱਦਾਂ ਆਏ ਸੀਗੇ, ਦੇਖਿਆ ਆ ਮਾਹੌਲ ਸਾਰਾ, ਹੌਸਲਾ ਸਾਨੂੰ ਦਿੱਤਾ ਆ। ਬਾਕੀ ਪੈਸੇ ਆਉਣ ਤੇ ਭਾਜੀ, ਪੈਸੇ ਆਊਗੀ ਤੇ ਪੰਚਾਇਤ ਕਰੂਗੀ।
ਠੀਕ।
ਹਾਂਜੀ, ਗੁਰਦਾਵਰ ਸਿੰਘ ਹੈ ਜੀ ਨਾਮ।
ਮਲਕੀਤ ਸਿੰਘ ਹੋਣੀ ਕੀ ਲੱਗਦੇ ਨੇ?
ਮੇਰੇ ਵੱਡੇ ਬ੍ਰਦਰ ਹੈ ਜੋ।
ਅ, ਜੇ ਗੱਲ ਕੀਤੀ ਜਾਵੇ ਪੰਜਾਬੀ ਸਟਾਰ ਦੇ ਪਿੰਡ ਨੇ ਦੋ ਪੰਜਾਬੀ ਸਟਾਰ ਲੈਂਬਰ ਹੁਸੈਨਪੁਰੀ, ਮਲਕੀਤ ਸਿੰਘ, ਲੇਕਿਨ ਇੱਕ ਦੇ ਹਾਲਾਤ ਜਿਹੜੇ ਘਰ ਦੇ ਡਿਵੈਲਪਮੈਂਟ ਹੋਈ ਜਾਂਦੀ ਹੈ ਸਾਹਮਣੇ, ਪਰ ਦੂਸਰੇ ਦੀ ਡਿਵੈਲਪਮੈਂਟ ਹੋ ਨਹੀਂ ਪਾ ਰਹੀ, ਕੀ ਕਾਰਨ?
ਕਾਰਨ ਤਾਂ ਕੁਝ ਵੀ ਨਹੀਂਗਾ, ਕੋਈ ਏਡਾ ਜ਼ਿਆਦਾ ਵੱਡਾ ਕਾਰਨ ਤਾਂ ਹੈ ਨਹੀਂਗਾ, ਪਰ ਜਾਣੀ ਕਾਰਨ ਇਹੀ ਹੈ ਵੀ ਪੰਚਾਇਤਾਂ ਦਾ ਜਾਂ ਥੋੜ੍ਹਾ ਜਿਹਾ ਹੋ ਜਾਂਦਾ। ਪਰ ਜੇ ਸੋਚਿਆ ਜਾਵੇ ਵੀ ਪੰਚਾਇਤ ਸਾਡੇ ਵੀ ਮਤਲਬ ਏਡਾ ਨਹੀਂ ਚੱਕਰ ਹੈਗਾ ਕੋਈ ਵੀ, ਸਾਡਾ ਸਾਰਾ ਕੁਛ ਆ ਪੰਚਾਇਤ ਨਹੀਂ ਕੀਤਾ ਆ।
ਹੂੰ
ਇਹ ਉੱਥੋਂ ਲੈ ਕੇ ਰੋਡ ਇੱਥੇ ਤੱਕ ਮੈਂ ਆਪ ਬਣਾਇਆ ਖੁਦ।
ਅੱਛਾ।
ਇਹ ਥੋੜ੍ਹੀ ਜਿਹੀ ਆਪ ਦੀ ਵੀ ਹੁੰਦੀ ਆ ਵੀ ਮੈਂ ਆਪਣੇ ਆਪ ਵੀ ਸਫਾਈ ਰੱਖਾਂ ਆਪਣੀ। ਜੇ ਆਪਾਂ ਨਹਾਵਾਂਗੇ ਹੀ ਨਾ ਤੇ ਫਿਰ ਆਪਣੇ ਕੱਪੜੇ ਕਿਵੇਂ ਸਾਫ਼ ਰਹਿਣਗੇ?
ਹੂੰ ਹੂੰ ਜੀ।
ਤੇ ਜੇ ਹੁਣ ਘਰ ਹੈਗਾ ਤੇ ਘਰ ਦੇ ਵਿੱਚ ਸਫਾਈ ਨਾ ਕਰਾਂਗੇ ਤਾਂ ਫਿਰ।
ਪਰ ਪਿੰਡ ਦੇ ਜਿਹੜੇ ਹਾਲਾਤ ਅਸੀਂ ਦੇਖੀਏ, ਦੋ ਦੋ ਉੱਥੇ ਛੱਪੜ ਨੇ ਵੱਡੇ, ਹਜੇ ਇੰਟਰਲੋਕਿੰਗ ਟਾਈਲ ਜ਼ਰੂਰ ਲੱਗੀਆਂ ਨੇ, ਪਿੰਡ ਵਾਲੇ ਕਹਿ ਰਹੇ ਕਿ ਉਹ 'ਚ ਵੀ ਪੈਸਾ ਦੇਣਾ ਪੈਂਦਾ ਮਨਰੇਗਾ ਦੇ ਤਹਿਤ।
ਹਾਂਜੀ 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 ਹਾਂਜੀ। ਨਹੀਂ, ਗਲੀਆਂ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਸਾਰੀਆਂ ਬਿਲਕੁਲ ਠੀਕ ਆ, ਸਾਰਾ ਕੁਝ ਪਿੰਡ ਦੇ ਵਿੱਚ ਤੁਸੀਂ ਗੇੜਾ ਕੱਢੋ, ਸਾਰੇ ਪਾਸੇ ਠੀਕ ਆ, ਸਾਰਾ ਕੁਝ ਠੀਕ ਆ।
ਹੂੰ ਪਰ ਜਿਹੜੇ ਛੱਪੜਾਂ ਦੀ ਨਿਕਾਸੀ ਦਾ ਕੰਮ ਕਿਉਂ ਨਹੀਂ ਹੁੰਦਾ?
ਛੱਪੜਾਂ ਦੇ ਨਿਕਾਸੀ ਦਾ ਕੰਮ ਦੱਸੋ ਹੁਣ ਅੱਗੇ ਇੱਥੇ ਲਿੰਬਰ ਦੇ ਭਰਾ ਨੇ, ਉਹ ਸਰਪੰਚ ਰਿਹਾ ਪੰਜ ਸਾਲ, ਪੰਜ ਸਾਲ ਸਰਪੰਚ ਰਿਹਾ, ਲਿੰਬਰ ਤੋਂ ਹੀ ਵੱਡਾ ਸਤਨਾਮ ਸਿੰਘ, ਤੁਸੀਂ ਵੀ ਸ਼ਾਇਦ ਜਾਣਦੇ ਹੋਣੇ ਉਹਨੂੰ, ਬਾਬਾ ਕਹਿੰਦੇ ਆ, ਚਿਮਟਿਆਂ ਵਾਲਾ, ਉਹਦੇ ਕੋਲ ਤੇ ਸਾਰਾ ਜਥਾ ਆ।
ਹੂੰ ਅੱਛਾ। ਹੂੰ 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 ਹੂੰ
ਉਹ ਪੰਜ ਸਾਲ ਸਰਪੰਚ ਰਿਹਾ, ਉਹਨੇ ਹੀ ਕੋਸ਼ਿਸ਼ ਕੀਤੀ ਸੀ ਪਿੰਡੋਂ ਬਾਹਰ ਪਾਣੀ ਕੱਢਣ ਦੀ।
ਹੂੰ ਹੂੰ
ਤੇ ਹੋਰ ਦੱਸੋ ਹੁਣ ਕੀ ਕਰੀਏ, ਹੁਣ ਆਪਾਂ ਕੀ ਕਰ ਸਕਦੇ ਹਾਂ?
ਪਰ ਉਹ ਤਾਂ ਨਿਕਲ ਨਹੀਂ ਪਾਇਆ, ਪਾਣੀ ਤਾਂ ਇਕੱਠਾ ਹੋ ਗਿਆ।
ਆ ਤੇ ਫਿਰ ਨਿਕਲਣ ਬਾਅਦ ਹੋਰ ਹੁਣ ਕਿੱਦਾਂ ਕੱਢ ਦੂਗਾ ਕੋਈ? ਲੋਕੀ ਕਿੱਦਾਂ ਕੱਢ ਦੇਣਗੇ? ਲੋਕੀ ਹੁਣ ਬਾਲਟੀਆਂ ਨਾਲ ਕੱਢ ਦੇਣ ਬਾਹਰ।
ਪਰ ਲੱਗ ਨਹੀਂ ਰਿਹਾ ਕਿ ਕਿ ਲੱਗ ਨਹੀਂ ਰਿਹਾ ਕਿ ਜਿਨ੍ਹਾਂ ਦੇ ਪਿੰਡ ਦੀ ਸ਼ਾਨ ਵਧਾਈ ਹੈ, ਦੋ ਦੋ ਸਟਾਰ ਜਿਹੜੇ ਨਿਕਲੇ ਨੇ, ਉਹਨਾਂ ਦੇ ਪਿੰਡ ਦਾ ਰੱਖ ਰਖਾਵ ਰਖਾਈ ਸਹੀ ਹੋਣਾ ਚਾਹੀਦਾ, ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਨਹੀਂ ਨਹੀਂ, ਹੂੰ ਹੂੰ ਠੀਕ ਹੈ ਜੀ। ਨਹੀਂ, ਰੱਖ ਰਖਾ ਬਿਲਕੁਲ ਸਹੀ ਆ, ਕੋਈ ਐਡਾ ਚੱਕਰ ਨਹੀਂ ਹੈਗਾ। ਪਿੰਡ ਬਿਲਕੁਲ ਸਾਡਾ ਸਾਡਾ ਸੈੱਟ ਆ, ਪਿੰਡ ਸਾਰਾ ਸਾਡੇ ਹਰ ਇੱਕ ਬੰਦੇ ਨਾਲ ਜੁੜਿਆ ਹੋਇਆ, ਇੱਕ ਦੂਜੇ ਨਾਲ ਸਾਰਿਆਂ ਨਾਲ ਸਹਿਮਤ ਹੈ ਪਿੰਡ ਸਾਡਾ।
ਹੂੰ ਹੂੰ
ਇਹ ਨਹੀਂ ਹੈਗਾ ਵੀ ਮੇਰੇ ਨਾਲ ਨਹੀਂ ਸਹਿਮਤ ਉਹਦੇ ਨਾਲ ਸਹਿਮਤ ਆ, ਜਾਂ ਉਹਦੇ ਨਾਲ ਨਹੀਂ ਸਹਿਮਤ ਮੇਰੇ ਨਾਲ ਨਹੀਂ ਸਹਿਮਤ, ਮੇਰੇ ਨਾਲ ਸਹਿਮਤ ਆ, ਇਹ ਚੱਕਰ ਨਹੀਂ ਹੈਗਾ।
ਹੂੰ ਜੀ
ਹੁਣ ਜਿਹੜੀ ਚੀਜ਼ ਹੋ ਸਕਦੀ ਉਹੀ ਕਰਾਂਗੇ ਨਾ, ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ ਉਹਨੂੰ ਕੀ ਕਰਾਂਗੇ, ਉਹਨੂੰ ਕਿੱਦਾਂ ਕਰ ਲਈਏ?
ਹਾਂ। ਪਰ ਅਸੀਂ ਅ, ਜਿਹੜੀ ਪਿੰਡ ਦੀ ਸਰਪੰਚ ਅਸੀਂ ਉਹਨਾਂ ਨਾਲ ਗੱਲ,
ਖੁਦ ਖੁਦ ਉਹ ਸਰਪੰਚ ਰਿਹਾ।
ਪਿੰਡ ਜਿਹੜੀ ਹੁਣ ਸਰਪੰਚ ਨੇ, ਅਸੀਂ ਮਹਿਲਾ ਸਰਪੰਚ ਨੇ, ਸ- ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ, ਉਹਨਾਂ ਨੇ ਫੋਨ ਚੱਕਿਆ ਕਿ ਕਿ ਸਾਡੇ ਕੋਲ ਦੋ ਦਿਨ ਟਾਈਮ ਨਹੀਂ ਹੈ, ਠੀਕ ਹੈ, ਅਸੀਂ ਆਏ ਹਾਂ, ਅਸੀਂ ਗੱਲਬਾਤ ਕਰਨੀ ਡਿਵੈਲਪਮੈਂਟ ਨੂੰ ਲੈ ਕੇ, ਪਰ ਉਹ ਕਹਿ ਰਹੇ ਕਿ ਟਾਈਮ ਨਹੀਂ ਹੈ।
ਹਾਂਜੀ ਹਾਂਜੀ। ਹਾਂ। ਠੀਕ ਹੈ।
ਤੇ ਹੁਣ ਪੰਚਾਇਤੀ ਚੋਣਾਂ ਵੀਹ ਵੀਹ ਤਰੀਕ ਨੂੰ ਪੰਚਾਇਤੀ ਚੋਣਾਂ ਦਾ ਅਕਤੂਬਰ ਦਾ ਐਲਾਨ ਹੋਇਆ, ਕੀ ਲੱਗ ਰਿਹਾ ਕਿ ਪਹਿਲਾਂ ਹੁਣ ਪਿੰਡ ਦੀ ਨਿਕਾਸੀ ਕਰਾਈ ਜਾਏਗੀ ਕਿ ਪਹਿਲਾਂ ਵੋਟਾਂ ਦਾ ਦੇਖਿਆ ਜਾਏਗਾ?
ਆਹ ਤੇ ਫਿਰ ਇਹ ਤਾਂ ਉਹਨਾਂ ਦੀ ਮਰਜ਼ੀ ਵੀ ਹੋ ਸਕਦਾ ਕਿਤੇ ਗਏ ਹੋਣਗੇ, ਕੋਈ ਜ਼ਰੂਰੀ ਕੰਮ ਹੋ ਜਾਣ। ਹਾਂਜੀ। ਇਹ ਤਾਂ ਦੇਖੋ ਜੀ, ਹੁਣ ਨਵੀਂ ਪੰਚਾਇਤ ਬਣੂਗੀ, ਉਹ ਸੋਚੂਗੀ ਵੀ ਨਿਕਾਸੀ ਹੋ ਸਕਦੀ ਆ ਜਾਂ ਨਹੀਂ ਹੋ ਸਕਦੀ, ਜੇ ਹੋ ਸਕਦੀ ਤਾਂ ਕਿੱਦਾਂ ਹੋ ਸਕਦੀ ਆ, ਕਿੱਦਾਂ ਕਰਾਂਗੇ। ਹੁਣ ਪਹਿਲਾਂ ਤਾਂ ਵੋਟਾਂ ਦਾ ਹੀ ਸੋਚਿਆ ਜਾਊਗਾ ਵੀ ਨਵੀਂ ਪੰਚਾਇਤ ਬਣੂਗੀ, ਇਸ ਵੇਲੇ ਸਰਪੰਚ ਤਾਂ ਕੋਈ ਵੀ ਨਹੀਂ।
ਅੱਛਾ, ਇਸ ਵੇਲੇ ਕੋਈ ਸਰਪੰਚ ਨਹੀਂ ਹੈ?
ਹੁਣ ਅ- ਅ- ਕੋ- ਕੌਣ ਸਰਪੰਚ ਉਹਨਾਂ ਨੇ ਤਾਂ ਹੁਣ ਜਿੱਦਾਂ ਕਹਿ ਦਿੰਦੀ ਆ ਵੀ ਹੁਣ ਵੋਟਾਂ ਆ ਗਈਆਂ, ਉਹਨਾਂ ਨੂੰ ਤਾਂ
ਹੂੰ। ਹਜੇ ਪਰ ਡੇਟ ਇਸ਼ੂ ਨਹੀਂ ਹੋਈ ਨਾ, ਤਦ ਤੱਕ ਤਾਂ ਹੈ।
ਨਹੀਂ ਜੀ ਨਹੀਂ, ਤ- ਤ- ਸਰਪੰਚ ਪੰਚਾਇਤਾਂ ਤਾਂ ਭੰਗ ਕੀਤੀਆਂ ਨੂੰ ਮੇਰਾ ਖਿਆਲ ਛੇ ਮਹੀਨੇ ਹੋ ਚੱਲੇ ਆ। ਕਦੇ ਪੰਚਾਇਤ ਕਰਾ ਦਿੰਦੀ ਆ ਵੀ ਅਗਲੇ ਮਹੀਨੇ ਵੋਟਾਂ ਹੋਣੀਆਂ, ਕਦੇ ਕਹਿੰਦੇ ਦੋ ਮਹੀਨੇ ਹਟ ਕੇ ਵੋਟਾਂ ਹੋਣੀਆਂ। ਇਹ ਤਾਂ ਹੁਣ ਸਰਕਾਰ ਦੇ ਹੱਥ ਵੱਸ ਹੈ।
ਠੀਕ।
ਇਹ ਤਾਂ।